ਤਦੋਂ ਤਰਫ ਸੰਯੋਗ ਸੀਐਮ ਸਾਹਿਬ ਦਾ ਜੁਤ ਮੇਸ਼ਾਵਰੋਧ ਤੇ ਆਰਗੇਨਾਈਜ਼ क्राइम ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਅ ਦੇਟ ਕਮਿਸ਼ਨਰ ਐਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਆਰਾ ਉਹਦੇ ਵਿੱਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਜ਼ ਜਿਹੜਾ ਨੈਟਵਰਕ ਕਪਾ ਕੈਸਾ ਦੋਨੂੰ ਬਸ ਕੀਤਾ ਡਿਸਮੈਂਟਲ ਕੀਤਾ ਉਹਦੇ ਵਿੱਚ 6 ਸਫਿਸਟੀਕੇਟਿਡ ਪਿਸਟਲ ਫੜੇ ਗਏ ਹੈ ਬੰਦੇ ਦੋਸ਼ੀ ਗ੍ਰਿਫਤਾਰ ਹੈ 1 ਕਿਲੋ 10 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਇਹ ਸਾਰਾ ਇਹ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹਿਰੋਇਨ ਦੀਆਂ ਇਹ ਪੰਦੇ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਬਾਟ ਬੇ ਸਟਿਕਸ ਵਰਗੇ ਕਮਨ ਕੰਟੈਕਟ ਹੈਗਾ ਦੋង ਰਾਹੀਂ ਪੁਸ਼ਪ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ ਔਰ ਇਹਨਾਂ ਦੀ ਜਿਹੜਾ ਟਾਸਕਿੰਗ ਹੈਗੀ ਹੈ ਉਹ ਪਾਕਿਸਤਾਨ ਸਰਥਰ ਥ्रू ਹੋ ਰਹੀ ਹੈ ਔਰ ਅੱਗੇ ਆ ਕੇ ਇਹ ਇਹ ਰੋ ਐਂਟੀ ਸੋਸ਼ਲ ਐਲੀਮੈਂਟਸ ਨੇ ਚਾਹੇ ਆਰਗੇਨਾਈਜ਼ ਕ੍ਰਾਈਮ ਵਾਲੇ ਗੈਂਗਸਟਰ ਹੋਣ ਚਾਹੇ ਟੈਰਿਸਟ ਮਰਦੂਦ ਹੋਣ ਉਹਨਾਂ ਨੂੰ ਸਿਗਾਈ ਹੁੰਦੀ ਸੀਗੀ ਇਹ ਸਾਰਾ ਜਿਹੜਾ ਪਹਿਲਾਂ ਉਹਦੇ ਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ ਉਹਦੇ ਪਹਿਲਾਂ ਨਾਕਾਬੰਦੀ ਗ੍ਰਾਮ ਸਾਡੇ ਇੰਸਪੈਕਟਰ ਸੀ ਜੀ ਮੋਲਕਬੀਤ ਤੇ ਉਹਨਾਂ ਦੀ ਟੀਮ ਨੇ ਚਾਟਾ ਏਰੀਆ ਦੇ ਵਿੱਚ ਆਕਾਸ਼ ਮਸੀਤ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ ਇਹ ਦੋਨੋਂ ਤੇ ਇੱਕ ਇੱਕ ਪਿਸਤਲ ਮਿਲਿਆ ਇੱਕ ਪੀਬੋਰ ਦੂਜਾ ਇੱਕ ਕਲੌਕ ਉਹਨਾਂ ਦੀ ਪੁਛਗਿਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ ਫਿਰ ਕਰਨਵੀਰ ਤੇ ਸੁਖੰਦਰ ਤੋਂ ਤਿੰਨ ਪਿਸਤੌਲ ਮਿਲੇ ਪੀਬੋਰ ਪਿਸਤਲ ਇਹ ਨਾਲ 1 ਕਿਜੀ 10 ਗ੍ਰਾਮ ਹੀਰੋਇਨ ਉਹਨਾਂ ਦੇ ਅੱਗੇ ਜਿਹੜੀ ਪੁਛਗਿਛ ਤੋਂ ਕਰਨਵੀਰ ਇਹਦੀਸ ਕਰਨ ਤੇ ਗੁਰਪ੍ਰੀਤ ਭੇਜਿਆ ਤੇ ਇਹ ਸਾਰੇ ਜਿਹੜੇ ਆ ਫੜੇ ਗਏ ਤੇ ਨਾਲ ਤੋਂ ਹੋਰ ਪਿਸਤੌਲ ਕਵਰ ਹੋਇਆ

ਬਸਰੀ ਪਾਸ ਹੈ ਲੇਬਰ ਦਾ ਕੰਮ ਕਰਦਾ ਹੈ ਕਰਨਵੀਰ ਕਰਨ ਜਿਹੜਾ ਚਕਾਵਾ ਅਜਨਾਲਾ ਰੋਡ ਬਾਈਪਾਸ ਐਸ ਲੋਪੋਕੇ ਰਹਿਣ ਅੰਮ੍ਰਿਤਸਰ ਰੂਰਲ 22 ਸਾਲ ਦੀ ਉਮਰ ਹੈ ਵੇਲਡਿੰਗ ਦਾ ਕੰਮ ਕਰਦਾ ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਆ ਦਾ ਹੈਗਾ ਪੰਨੀ ਪਾਸ ਹੈ ਲੇਬਰ ਦਾ ਕੰਮ ਕਰਦਾ 30 ਸਾਲ ਦਾ ਹੈ ਔਰ ਕੋਈ ਇੱਕ ਤੇਜਾ ਜਿਹੜਾ 31 ਸਾਲ ਦਾ ਪਾਸ 2 ਕੀਤੀ ਹੋਈ ਹੈ ਕਾਰਪੈਂਟਰ ਦਾ ਕੰਮ ਕਰਦਾ ਔਰ ਕੋਈ ਇੱਕ ਤੇਜਾ ਜਿਹੜਾ ਨਾਲੀ ਨਦਰਾ ਸਰਾਇਆ ਮਾਨਤ ਖਾਨ ਤਰਨਤੰਡਾ ਰਪਿੰਡਾ ਉੱਥੇ ਦਾ ਰਹਿਣ ਵਾਲਾ ਉਹ ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸੋਸ਼ਲ ਮੀਡੀਆ ਐਪਸ ਨੇ ਉਹਦੇ ਥਰੂ ਪਾਰਟ ਦੇ ਸਮਗਲਰਜ਼ ਦੇ ਨਾਲ ਨੂੰ ਕੰਟੈਕਟ ਕਰਦੇ ਇਹ ਵੀ ਕਰਦੇ ਆ ਉਸ ਤੋਂ ਬਾਅਦ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਡਰੋਨ ਡਰਾਪਿੰਗ ਹੁੰਦੀ ਹੈ ਵੈਪਨਸ ਦੀ ਨੈਕਸਟ ਜਿਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨਾ ਹੈ ਕਿਹਨੇ ਕਰਨਾ ਹੈ ਤੇ ਇਸੇ ਅਗੇ ਜਿਹੜੇ ਜਿਹੜੇ ਪ੍ਰਿੰਸ ਤੇ ਫੜੇ ਗਏ ਸ਼ੁਰੂ ਉਨਨਾਂ ਨੂੰ ਵੀ ਟਾਰਗੇਟ ਮਿਲਣਾ ਸੀ ਇਸੇ ਕਰਕੇ ਇੱਧਰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡੀਲੀਵਰੀ ਦੇਣੀ ਹੈ ਇਹ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ ਤਾਂ ਕਰਕੇ ਉਹ ਉੱਥੇ ਪਹਿਲਾਂ ਹੀ ਜਿਹੜਾ ਸਾਡੇ ਸੀਏ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ ਬੁਰਾ ਪੈਟਰਨ ਨਹੀਂ ਹੋਈ ਹੈ ਕਿ ਉਹ ਜਿਹੜੇ ਡਰਗ ਸਮਗਲਿੰਗ ਦੀਆਂ ਲਾਈਨਸ ਨੇ ਇਹ ਨਾਲ ਆਨ ਸਮਗਲਿੰਗ ਵੀ ਆਮਨ ਨੇ ਔਰ ਲੁਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਈਕ ਦੇ ਵਿੱਚ ਲੈ ਕੇ ਪੈਸੇ ਦਾ ਬੇਕਾਬਾਹ ਦੇ ਕੇ ਔਨਲਾਈਨਸ ਦੇ थ्रू ਇਹ ਪੁਸ਼ਨ ਕੀਤੀ ਜਾਂਦੀ ਹੈ ਕਨਸਾਈਨਮੈਂਟ ਹੈ ਨਾਰਕੋਟਿਕ ਕੀ ਹੋਵੇ ਔਰ ਕਾਹ ਹੈ ਆਮਜੀ ਹੋਵੇ ਸੋ ਅਲਾਈਨ ਰੱਖਦੇ ਆਪਣਾ ਜਿਹੜਾ ਪਾਕਿਸਤਾਨ ਤੋਂ ਸਾਈਡ ਤੋਂ ਇੰਟਰਨੈਸ਼ਨਲ ਬੋਰਡ ਤੋਂ ਜਿਹੜੀ ਪੁਸ਼ਨ ਕੀਤੀ ਜਾਂਦੀ ਹੈ ਸੋ ਦੈਟ ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋਡ ਪੈਂਦੀ ਹੈ 익ਸਪ੍ਰੈਸਸ ਤੇ ਜਨਾ ਕੋਈ ਹੋਰ ਵੱਡੇ ਆਮ ਭੇਜਣੇ तो अराइज रहन तो लोग जुड़े रहन पैसे तो सारी कार्रवाई रविंद्रपाल जी जगविंद जी डीसीपी हरमंदर सागे शिव दर्शन ए सीपी वैसिये पहला फटे गए ए सीपी रिशभ भोला जी उन्होंने तो वालों सारा वालों बहुत क्लोज सुपरविजन मोनीटरिंग सारा जो ऑपरेशन है अंजाम दता गया सो मैं सारी टीम दिल्ली मुबारकबाद दूँ ਸਰ ਅੱਗੇ ਕਿੰਨੀਆਂ ਕੰਸਾਈਨਮੈਂਟ ਅੱਗੇ ਮੰਗਵਾ ਚੁੱਕੇ ਇਹ ਲੱਗੇ ਹੋਏ ਜੀ ਕਾਫੀ ਮਤਲਬ ਇਹ ਸਾਨੂੰ ਜੋ ਪੰਜ ਮਹੀਨੇ ਹੈ तकरीबन 2-3 ਮਹੀਨੇ ਦੇ ਐਕਟਿਵ ਸਿਗੇ ਹੀਰੋਨ ਦੀਆਂ ਤੇ ਪਿਸਟਲ ਦੀਆਂ ਜਿਹੜੀ ਆ ਪਿਸਟਲ ਦੀਆਂ ਛੋਟੀਆਂ ਕੰਸਾਈਨਮੈਂਟਸ ਪਹਿਲਾਂ ਹੀ ਆ ਚੁੱਕੀਆਂ ਅਸੀਂ ਅਜੇ ਵੀ ਅੱਗੇ ਵੀ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਅਸੀਂ ਜਲਦੀ ਹੀ ਇਹ ਵਿੱਚ ਸ਼ੇਅਰ ਕਰਾਂਗੇ ਹੋਰ ਵੀ ਜਿਹੜੇ ਸਾਡੇ

ਕਿ ਇਹ ਮੈਨੇ ਹੈਂਡਓਵਰ ਕਰਨ ਤੋਂ ਪਹਿਲਾਂ ਹੀ ਅਜੇ ਇਹਨਾਂ ਨੂੰ ਡਾਇਰੈਕਸ਼ਨਸ ਆਉਣੀਆਂ ਸੀ ਪਾਕਿਸਤਾਨ ਤੋਂ ਕਿ ਕਿੱਥੇ ਆਉਣਾ ਹੈ ਤਾਂ ਇਹ 6-7 ਦਿਨੋਂ ਆ ਰਹੇ ਸੀ ਫਿਰ ਫਟੇ ਗਏ। ਟੋਪਿੰਗ ਪੁਆਇੰਟ ਦੇ ਵਿੱਚ ਪਿਛਲੇ ਤੁਸੀਂ ਕੋਈ ਰਿਕਵਰੀ ਕੀਤੀ ਸੀ ਪਾਉਡਰ ਦੇ ਕੁਝ ਪਿੰਡਾਂ ਦੇ ਵਿੱਚੋਂ ਉਸ ਲੋਕਲ ਉਹਨਾਂ ਦਾ ਕੋਈ ਪਤਾ ਲੱਗਦਾ ਜਿਹੜੇ ਕਿ ਟੋਪਿੰਗ ਪੁਆਇੰਟ ਦੇ ਨਾਲ ਦੇ ਦਿੰਦੇ ਆ ਜਾਂ ਜਿਸੇਗਾ ਤਾਂ ਕਪੂ ਵੀ ਰਹੇ ਹੁੰਦੇ ਪਾਕਿਸਤਾਨ ਦੇ ਵਿੱਚ ਉਸ ਜਿਹੜੇ ਉਸ ਵਾਸੀ ਕਿ ਜਦੋਂ ਸਪੈਸੀਫਿਕ ਮੰਗਵਾਉਂਦੇ ਨੇ ਪਾਕਿਸਤਾਨ ਤੋਂ ਟੋਪਿੰਗ ਪੁਆਇੰਟੋਂ ਪਤਾ ਲੱਗ ਜਾਂਦੇ ਨੇ ਫਿਰ ਲੈ ਕੇ ਆਉਂਦੇ ਨੇ। ਉਮਰਾਂ ਦੇ ਨੋ ਨਵਾਂ ਦੇ ਬਾਰੇ ਦੀ ਇਨਫਰਮਾਸ਼ਨ ਉਹ ਚੱਲ ਰਹੀ ਹੈ ਜੀ ਕੱਲ ਉਸੇ ਤੋਂ ਆਪਰੇਸ਼ਨ ਨੂੰ ਜਿਸੀ ਕੈਰੀ ਫਾਰਵਰਡ ਕਰਦੇ ਆਂ ਔਰ ਮੈਂ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਬੜੀ ਜਲਦੀ ਕਰਨਾ ਹੋਰ ਵੀ ਸ਼ੇਅਰ ਕਰਾਂਗੇ ਸਾਡੇ ਆਪਸ ਚੱਲਦੇ ਰਹਿੰਦੇ ਆ ਔਰ ਹਰੇਕ ਟੀਮ ਉਸੇ ਬੜਾ ਪ੍ਰੋਫੈਸ਼ਨਲੀ ਇਨਵੈਸਟਿਗੇਟ ਕਰਦਾ ਔਰ ਜਿਹੜੇ ਲਿੰਕੇਜਸ ਨੇ ਡੈਸਟੀਨੇਸ਼ਨਸ ਨੇ ਲੋਕੇਸ਼ਨਸ ਹਾਂਜੀ ਇਹਦਾ ਨਈਦਾ ਕੰਮ ਕਰਦਾ ਕੋਈ ਯਾਰ ਉਹੀ ਮੈਂ ਕਹਿ ਰਿਹਾ ਮੇਨਲੀ ਤਾਂ ਫਾਈਨੈਂਸ਼ੀਅਲ ਤੇਰਾ ਇਸ਼ੂ ਹੈ ਉਹਦੇ ਲਾਲਚ ਚ ਆ ਕੇ ਬੰਦੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡਾ ਨਹੀਂ ਪਤਾ ਲੱਗਣਾ ਬਟ ਸਾਰੇ ਪੁਲਿਸ ਦੀਆਂ ਤੇ ਸਾਡੇ ਜਿਹੜੇ ਸਾਰੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰਦੇ ਆ ਤੇ ਅਸੀਂ ਉਹਨਾਂ ਦੇ ਇਰਾਦੇ ਚ ਉਹਨੂੰ ਕਾਮਯਾਬ ਨਹੀਂ ਹੋਣ ਦਿੰਦੇ ਪੈਸੇ ਤਾਂ ਲੈਂਦੇ ਨੇ ਸਰ ਹਵਾਲਾ ਨੈਟਵਰਕ ਕੋਈ ਲੱਗਾ ਪਤਾ ਜਿਹੜਾ ਕਿ ਇਹ ਵੀ ਚੱਲ ਰਿਹਾ ਜੀ ਵੀ ਕਿਸ ਤਰ੍ਹਾਂ ਪਾਕਿਸਤਾਨ ਵਿੱਚ ਵਾਪਸ ਆ ਰਿਹਾ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਕਰਨਾ ਚੱਲ ਜੀ ਸ਼ੇਅਰ ਕਰਾਂਗੇ ਸਾਰੀ ਅਸੀਂ ਗੱਲ ਵੀ ਆਰ ਆਨ ਦਾ ਜੌਬ ਠੀਕ ਹੈ ਥੈਂਕ ਯੂ ਜੀ